ਮੈਂ ਸਰਵਣ ਸਿੰਘ ਪੰਧੇਰ, ਦੋਵਾਂ ਫੋਰਮਾਂ ਦਾ ਕੋਆਰਡੀਨੇਟਰ ਬੋਲ ਰਿਹਾ। ਅੱਜ ਸੁਨੀਲ ਜਾਖੜ ਜੀ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਅਸੀਂ ਡੱਲੇਵਾਲ ਸਾਹਿਬ ਦੀ ਸਿਹਤ ਤੇ ਜ਼ਿਆਦਾ ਚਿੰਤਤ ਹੈਗੇ ਆ, ਉਹਨਾਂ ਦੀ ਜਾਨ ਬਚਾਉਣ ਦੀ ਗੱਲ ਕਰਨੀ ਚਾਹੀਦੀ ਆ। ਮੈਂ ਕਹਿੰਦਾ ਸਾਰੀ ਪੰਜਾਬ ਦੀ ਭਾਜਪਾ ਨੂੰ ਇਕੱਠੀ ਹੋ ਕੇ ਦਿੱਲੀ ਜਾਣਾ ਚਾਹੀਦਾ। ਉਹਦੇ ਨਾਲ ਵੀ ਵੱਧ ਜ਼ਰੂਰੀ ਇੱਕ ਗੱਲ ਹੈਗੀ ਆ, ਦੇਸ਼ ਦੇ ਪ੍ਰਧਾਨ ਮੰਤਰੀ ਦੀ ਜਿੱਦ ਨੂੰ ਛਡਾਉਣਾ, ਦੇਸ਼ ਦੇ ਗ੍ਰਹਿ ਮੰਤਰੀ ਦੀ ਜਿੱਦ ਨੂੰ ਛਡਾਉਣਾ। ਉਹ ਕੱਲੀ ਕਾਰਪੋਰੇਟ ਦੀ ਨਾ ਸੁਣਨ, ਦੇਸ਼ ਦੇ 80 ਕਰੋੜ ਕਿਸਾਨਾਂ ਮਜ਼ਦੂਰਾਂ ਦੀ ਗੱਲ ਸੁਣਨ ਤੇ ਮਸਲੇ ਹੱਲ ਕਰਨ। ਜੇ ਮਸਲੇ ਹੱਲ ਕਰ ਦੋਗੇ, ਡੱਲੇਵਾਲ ਸਾਹਿਬ ਦੀ ਜਾਨ ਬਚ ਜੂਗੀ। ਪਰ ਦੂਜੀ ਉਹਨਾਂ ਨੇ ਗੱਲ ਕਹੀ ਵੀ ਜਿੰਨੀ ਵੀ ਸਿਆਸੀ ਪਾਰਟੀਆਂ ਜਾ ਰਹੀਆਂ ਨੇ, ਉਹ ਰਾਜਨੀਤੀ ਕਰ ਰਹੀਆਂ ਨੇ ਇਸ ਮੁੱਦੇ ਤੇ। ਠੀਕ ਆ, ਇਹ 'ਚ ਕੋਈ ਦੋ ਰਾਏ ਨਹੀਂ, ਪਰ ਜਾਖੜ ਸਾਹਿਬ, ਤੁਹਾਡਾ ਬਿਆਨ ਵੀ ਰਾਜਨੀਤੀ ਤੋਂ ਪ੍ਰੇਰਿਤ ਹੈ, ਤੁਸੀਂ ਵੀ ਰਾਜਨੀਤੀ ਕਰ ਰਹੇ ਹੋ। ਜਿਹੜੀ ਤੁਸੀਂ ਤੀਜਾ ਗੱਲ ਕਹੀ ਵੀ ਪੰਜਾਬੀਆਂ ਨੂੰ ਆਪਣੀਆਂ ਮੰਗਾਂ ਵੱਲ ਧਿਆਨ ਦੇਣਾ ਚਾਹੀਦਾ, ਦੇਸ਼ ਦੀਆਂ ਮੰਗ ਦੀ ਗੱਲ ਨਹੀਂ ਕਰਨੀ ਚਾਹੀਦੀ। ਜੇ ਨਾਗਪੁਰ ਦੀ ਯਤਨ ਆਪੀ ਵੇਖੀਏ, ਨਾਗਪੁਰ ਦੀ ਸੋਚ, ਤਾਂ ਉਹ ਵੀ ਕਹਿ ਦੇਣਗੇ ਵੀ ਤੁਸੀਂ ਅੰਗਰੇਜ਼ਾਂ ਨੂੰ ਦੇਸ਼ ਚੋਂ ਬਾਹਰ ਕੱਢਣ ਲਈ ਸਭ ਤੋਂ ਵੱਧ ਪੰਜਾਬੀਆਂ ਨੇ ਕਿਉਂ ਕੁਰਬਾਨੀਆਂ ਕੀਤੀਆਂ। ਨਾਗਪੁਰ ਦੀ ਬੱਸ ਦੀ ਗੱਲ ਚੱਲੇ ਤਾਂ ਕਹਿਣਗੇ ਵੀ ਗੁਰੂ ਤੇਗ ਬਹਾਦਰ ਸਾਹਿਬ ਨੇ ਦੁਨੀਆ ਦੇ ਮਹਾਨ ਅਧਿਕਾਰਾਂ ਲਈ ਜਦੋਂ ਇਹ ਕੱਟੜਤਾ ਆਈ, ਉਹਦੇ ਵਿਰੁੱਧ ਕੁਰਬਾਨੀ ਕਿਉਂ ਦਿੱਤੀ। ਸੋ ਸਵਾਲ ਇਹ ਨਹੀਂ, ਸਵਾਲ ਇਹ ਆ ਵੀ ਦੇਸ਼ ਇੱਕ ਆ, ਇਹ ਤੁਸੀਂ ਸਲਾਹਕਾਰ ਨਹੀਂ ਹੈਗੇ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਵੀ ਤੁਹਾਡੀ ਸਲਾਹ ਦੇ ਹਿਸਾਬ ਨਾਲ ਚੱਲਿਆ ਜਾਊਗਾ। ਦੂਸਰਾ, ਤੁਹਾਡੇ ਮੰਤਰੀਆਂ ਨੂੰ ਅਸੀਂ ਤਾਲਿਬਾਨੀ ਲੱਗਦੇ ਆ। ਤੁਹਾਡੇ ਮੰਤਰੀ ਕਹਿੰਦੇ ਇਹਨਾਂ ਨੇ ਕਿਸਾਨਾਂ ਦਾ ਜਿਹੜਾ ਮਖੌਟਾ ਵਾ, ਅਖੌਤੀ ਮਖੌਟਾ ਪਹਿਨਿਆ ਹੋਇਆ। ਤੁਹਾਡਾ ਇੱਕ ਐਮਪੀ ਕਹਿੰਦਾ ਵੀ ਉੱਥੇ 700 ਕੁੜੀਆਂ ਗਾਇਬ ਹੋ ਗਈਆਂ। ਔਰ ਬੜੀਆਂ ਗੱਲਾਂ ਤੁਸੀਂ ਕਰਦੇ। ਜਦੋਂ ਸ਼ਹੀਦ ਸ਼ੁਭਕਰਨ ਸ਼ਹੀਦ ਹੋਇਆ ਸੀ, ਸਵਾਲ ਤਾਂ ਉਦੋਂ ਵੀ ਇੰਨੇ ਸੀ। ਤੁਹਾਨੂੰ 28 ਦਿਨਾਂ ਬਾਅਦ ਯਾਦ ਆਈ ਜਾਖੜ ਸਾਹਿਬ। ਜਿੱਦਣ ਜਗਜੀਤ ਸਿੰਘ ਡੱਲੇਵਾਲ ਜੀ ਨੇ ਮਰਨ ਵਰਤ ਦਾ ਐਲਾਨ ਕੀਤਾ ਸੀ, ਉਦੋਂ ਤੁਸੀਂ ਕਿੱਥੇ ਸੀ? ਜਦੋਂ ਅਸੀਂ ਦਿੱਲੀ ਵਧਣ ਦੀ ਗੱਲ ਕੀਤੀ ਸੀ, ਉਦੋਂ ਤੁਸੀਂ ਕਿੱਥੇ ਸੀ? ਪਹਿਲੋਂ ਤੁਹਾਡੇ ਮੰਤਰੀਆਂ ਨੇ ਕਹਿ ਲਿਆ ਪੈਦਲ ਦਿੱਲੀ ਆ ਜਾਓ, ਫਿਰ ਥੁੱਕ ਕੇ ਚੱਟ ਗਏ। ਸੋ ਤੁਸੀਂ ਸਾਰੀ ਭਾਜਪਾ ਵਾਲੇ ਦਿੱਲੀ ਨੂੰ ਚਲੋ ਜਾਖੜ ਸਾਹਿਬ, ਆਪਣੇ ਜਿੱਦੀ ਪ੍ਰਧਾਨ ਮੰਤਰੀ ਦੀ ਜਿੱਦ ਛਡਾਓ। ਧੰਨਵਾਦ।